ਅੱਜ ਤੁਹਾਨੂੰ ਅਰਵਿੰਦ ਕੇਜਰੀਵਾਲ ਦੀ ਉਹ ਚਿੱਠੀ ਦਿਖਾਉਣ ਜਾ ਰਹੇ ਹਾਂ, ਜਿਸ ਦੇ ਵਿੱਚ ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਦੇ ਕੋਲੋਂ ਗਿੜਗੜਾ ਕੇ ਮੁਆਫੀ ਮੰਗੀ ਸੀ। ਦਰਅਸਲ ਪਹਿਲਾਂ ਡਰੱਗ ਤਸਕਰੀ ਦੇ ਇਲਜ਼ਾਮ ਕੇਜਰੀਵਾਲ ਦੇ ਵੱਲੋਂ ਬਿਕਰਮ ਸਿੰਘ ਮਜੀਠੀਆ ਦੇ ਉੱਪਰ ਲਗਾਏ ਗਏ ਤੇ ਜਦੋਂ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਜਵਾਬ ਦੇ ਵਿੱਚ ਇੱਕ ਮਾਣਹਾਨੀ ਦਾ ਕੇਸ ਜਿਹੜਾ ਅਦਾਲਤ ਦੇ ਵਿੱਚ ਕੇਜਰੀਵਾਲ ਦੇ ਖਿਲਾਫ ਪਾਇਆ ਗਿਆ, ਤਾਂ ਕੇਜਰੀਵਾਲ ਦੇ ਵੱਲੋਂ ਦੋਸ਼ ਸਾਬਤ ਕਰਨੇ ਸੀ ਜਿਹੜੇ ਇਲਜ਼ਾਮ ਉਹਨਾਂ ਨੇ ਲਾਏ ਸੀਗੇ ਬਿਕਰਮ ਸਿੰਘ ਮਜੀਠੀਆ ਦੇ ਉੱਪਰ। ਦੋਸ਼ ਜਦੋਂ ਸਾਬਤ ਨਾ ਹੋਏ ਕੇਜਰੀਵਾਲ ਦੇ ਕੋਲੋਂ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ, ਤਾਂ ਆਪਣੇ ਆਪ ਨੂੰ ਫਸਦਾ ਦੇਖ ਅਰਵਿੰਦ ਕੇਜਰੀਵਾਲ ਨੇ ਮੁਆਫੀ ਮੰਗਣਾ ਹੀ ਬਿਹਤਰ ਸਮਝਿਆ ਬਿਕਰਮ ਸਿੰਘ ਮਜੀਠੀਆ ਦੇ ਕੋਲੋਂ, ਉਹ ਵੀ ਲਿਖਤੀ ਤੇ ਗਿੜਗੜਾ ਕੇ। ਇਹ ਚਿੱਠੀ ਜਿਹੜੀ ਤੁਸੀਂ ਦੇਖ ਰਹੇ ਹੋ ਮੇਰੇ ਨਾਲ ਵਾਲੇ ਡੱਬੇ ਦੇ ਵਿੱਚ ਜੋ ਚਿੱਠੀ ਲਿਖੀ ਗਈ ਹੈ, ਇਹ ਅਰਵਿੰਦ ਕੇਜਰੀਵਾਲ ਦੇ ਵੱਲੋਂ ਬਿਕਰਮ ਸਿੰਘ ਮਜੀਠੀਆ ਨੂੰ ਲਿਖੀ ਗਈ ਸੀ। ਇੱਕ ਵਾਰ ਪੜ੍ਹ ਵੀ ਲਓ, ਸੁਣ ਵੀ ਲਓ ਕਿ ਚਿੱਠੀ ਦੇ ਵਿੱਚ ਲਿਖਿਆ ਕੀ ਸੀ। ਉਹ ਲਿਖਦੇ ਨੇ ਕਿ ਵਿਸ਼ਾ: ਤੁਹਾਡੇ ਵਿਰੁੱਧ ਲਾਏ ਦੋਸ਼ਾਂ ਦੀ ਵਾਪਸੀ ਅਤੇ ਅਫਸੋਸ ਦਾ ਪ੍ਰਗਟਾਵਾ। ਪਿਛਲੇ ਕੁਝ ਸਮੇਂ ਵਿੱਚ ਮੈਂ ਤੁਹਾਡੇ ਵਿਰੁੱਧ ਨਸ਼ਾ ਵਪਾਰ ਵਿੱਚ ਸ਼ਾਮਲ ਹੋਣ ਸੰਬੰਧੀ ਦੋਸ਼ ਲਾਏ ਸਨ ਅਤੇ ਬਿਆਨਬਾਜ਼ੀ ਕੀਤੀ ਸੀ। ਇਹ ਬਿਆਨ ਇੱਕ ਰਾਜਨੀਤਿਕ ਮਸਲਾ ਬਣ ਗਏ। ਹੁਣ ਮੈਨੂੰ ਪਤਾ ਲੱਗਿਆ ਕਿ ਇਹ ਦੋਸ਼ ਬੇਬੁਨਿਆਦ ਹਨ, ਇਸ ਲਈ ਇਸ ਮਸਲੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਮੇਰੇ ਵੱਲੋਂ ਤੁਹਾਡੇ ਵਿਰੁੱਧ ਵੱਖ-ਵੱਖ ਰਾਜਨੀਤਿਕ ਰੈਲੀਆਂ, ਜਨ ਸਭਾਵਾਂ, ਟੀਵੀ ਪ੍ਰੋਗਰਾਮਾਂ, ਪ੍ਰਿੰਟ, ਇਲੈਕਟ੍ਰੋਨਿਕ ਅਤੇ ਸੋਸ਼ਲ ਮੀਡੀਆ ਰਾਹੀਂ ਲਾਏ ਗਏ ਦੋਸ਼ਾਂ ਕਰਕੇ ਤੁਸੀਂ ਮੇਰੇ ਵਿਰੁੱਧ ਅੰਮ੍ਰਿਤਸਰ ਦੀ ਮਾਣਯੋਗ ਅਦਾਲਤ ਵਿੱਚ ਮਾਣਹਾਨੀ ਦਾ ਮੁਕੱਦਮਾ ਦਰਜ ਕਰਵਾਇਆ ਸੀ। ਮੈਂ ਹੁਣ ਆਪਣੇ ਸਾਰੇ ਬਿਆਨ ਅਤੇ ਦੋਸ਼ ਵਾਪਸ ਲੈਂਦਾ ਹਾਂ ਅਤੇ ਇਸ ਲਈ ਤੁਹਾਡੇ ਤੋਂ ਮੁਆਫੀ ਮੰਗਦਾ ਹਾਂ। ਤੁਹਾਡੇ ਮਾਣ ਸਨਮਾਨ ਨੂੰ ਠੇਸ ਪਹੁੰਚਾਉਣ ਲਈ ਤੁਹਾਡੇ ਪਰਿਵਾਰ, ਦੋਸਤਾਂ, ਚਾਹਣ ਵਾਲਿਆਂ ਅਤੇ ਸਹਿਯੋਗੀਆਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਲਈ ਪਛਤਾਵਾ ਜ਼ਾਹਿਰ ਕਰਦਾ ਹਾਂ। ਇਹਦੇ ਵਿੱਚ ਸਿਰਫ ਕੇਜਰੀਵਾਲ ਨੇ ਬਿਕਰਮ ਸਿੰਘ ਮਜੀਠੀਆ ਤੋਂ ਹੀ ਮਾਫੀ ਨਹੀਂ ਮੰਗੀ, ਸਗੋਂ ਦੀ ਉਹਨਾਂ ਨੇ ਇਹ ਵੀ ਪਛਤਾਵਾ ਕੀਤਾ ਕਿ ਤੁਹਾਡੇ ਜਿਹੜੇ ਦੋਸਤ ਮਿੱਤਰ ਨੇ, ਸਹਿਯੋਗੀ ਨੇ, ਤੁਹਾਡੇ ਰਿਸ਼ਤੇਦਾਰ ਨੇ, ਪਰਿਵਾਰਕ ਮੈਂਬਰ ਨੇ, ਉਹਨਾਂ ਨੂੰ ਵੀ ਜਿਹੜੀ ਠੇਸ ਪਹੁੰਚੀ ਆ, ਮੈਂ ਉਹਦਾ ਵੀ ਪਛਤਾਵਾ ਕਰਦਾ। ਤਾਂ ਦੱਸ ਦਈਏ ਕਿ ਇਸ ਮੁਆਫੀ ਤੋਂ ਬਾਅਦ ਵੀ ਜਿਹੜੇ ਕੇਜਰੀਵਾਲ ਨੇ ਉਹ ਆਪਣੀ ਪਲਟੀ ਮਾਰ ਵਾਲੀ ਜਿਹੜੀ ਸਕੀਮ ਹੈ ਉਹਦੇ ਤੋਂ ਬਾਜ ਨਹੀਂ ਆਏ। ਪਹਿਲਾਂ ਦੋਸ਼ ਲਾਏ, ਫਿਰ ਜਦੋਂ ਦੋਸ਼ ਸਾਬਤ ਨਾ ਹੋਏ, ਆਪਦੇ ਤੇ ਗੇਮ ਪੁੱਠੀ ਪੈਂਦੀ ਦਿਖੀ ਤਾਂ ਉਹਨਾਂ ਨੇ ਪਲਟੀ ਮਾਰੀ, ਪਲਟੀ ਮਾਰ ਕੇ ਮੁਆਫੀ ਮੰਗ ਲਈ ਤੇ ਹੁਣ ਅੱਜ ਫੇਰ ਇੱਕ ਵਾਰ ਪਲਟੀ ਮਾਰੀ ਹੈ ਤੇ ਬਿਕਰਮ ਸਿੰਘ ਮਜੀਠੀਆ ਨੂੰ ਇੱਕ ਕੇਸ ਦੇ ਵਿੱਚ ਜਿਹੜਾ ਕਿ ਡੀਏ ਦਾ ਆਮਦਨ ਤੋਂ ਜ਼ਿਆਦਾ ਦਾ ਜਿਹੜਾ ਉਹ ਕੇਸ ਹੈਗਾ ਉਹਦੇ ਵਿੱਚ ਗ੍ਰਿਫਤਾਰ ਕੀਤਾ। ਪਰ ਝੂਠ ਇਹ ਮਾਰਿਆ ਜਾ ਰਿਹਾ ਹੈ ਕਿ ਅਸੀਂ ਉਹਨਾਂ ਨੂੰ ਡਰੱਗ ਮਸਲੇ ਦੇ ਵਿੱਚ ਗ੍ਰਿਫਤਾਰ ਕੀਤਾ, ਜਦ ਕਿ ਹੁਣ ਜਿਹੜੇ ਕੇਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ ਉਸ ਮਸਲੇ ਦਾ ਡਰੱਗ ਮਾਮਲੇ ਦੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਹੈ। ਇਹ ਵਾਰ-ਵਾਰ ਝੂਠ ਬੋਲਿਆ ਜਾ ਰਿਹਾ ਹੈ ਕਿ ਭਾਈ ਅਸੀਂ ਉਹਨੂੰ ਡਰੱਗ ਮਸਲੇ ਦੇ ਵਿੱਚ ਗ੍ਰਿਫਤਾਰ ਕੀਤਾ। ਤਾਂ ਝੂਠ ਅਦਾਲਤ ਦੇ ਵਿੱਚ ਕੁਝ ਹੋਰ ਬੋਲਿਆ ਜਾ ਰਿਹਾ ਹੈ, ਬਾਹਰ ਕੁਝ ਹੋਰ ਬੋਲਿਆ ਜਾ ਰਿਹਾ ਹੈ। ਤਾਂ ਆਖਰ ਇਹ ਪਲਟੀ ਮਾਰ ਅਰਵਿੰਦ ਕੇਜਰੀਵਾਲ ਦੀ ਜਿਹੜੀ ਚਿੱਠੀ ਤੁਹਾਨੂੰ ਦਿਖਾਈ ਹੈ, ਜਿਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਕੋਲੋਂ ਉਹਨਾਂ ਨੇ ਮੁਆਫੀ ਮੰਗੀ ਸੀ, ਪਰ ਮੁਆਫੀ ਮੰਗਣ ਤੋਂ ਬਾਅਦ ਵੀ ਇਹੋ ਜਿਹੀ ਕੈਟਾਗਰੀ ਦੇ ਇਹ ਲੋਕ ਨੇ, ਇਹੋ ਜਿਹੀ ਛਵੀ ਦੇ ਇਹ ਲੋਕ ਨੇ ਜਿਹੜੇ ਮੁਆਫੀ ਮੰਗਣ ਤੋਂ ਬਾਅਦ ਵੀ ਜਿਹੜੀ ਆ ਉਹ ਪਲਟੀ ਮਾਰ ਰਹੇ ਨੇ। ਤਾਂ ਇੱਕ ਵਾਰ ਫਿਰ ਬਿਕਰਮ ਸਿੰਘ ਮਜੀਠੀਆ ਦੇ ਉੱਪਰ ਇਹਨਾਂ ਨੇ ਦੋਸ਼ ਲਾਏ। ਹਾਲਾਂਕਿ ਬਿਕਰਮ ਸਿੰਘ ਮਜੀਠੀਆ ਦੇ ਉੱਪਰ ਡਰੱਗ ਮਾਮਲੇ ਦੇ ਦੋਸ਼ ਲਾਉਂਦੇ ਹੋਏ ਕੇਜਰੀਵਾਲ ਅੱਜ ਵੀ ਡਰ ਰਹੇ ਆ, ਕਿਉਂਕਿ ਪਹਿਲਾਂ ਦੋਸ਼ ਲਾਏ, ਫਿਰ ਮੁਆਫੀ ਮੰਗੀ ਤੇ ਅੱਜ ਵੀ ਆਪਣੀ ਜ਼ੁਬਾਨ ਦੇ ਵਿੱਚੋਂ ਡਰੱਗ ਮਸਲੇ ਦੇ ਨਾਲ ਬਿਕਰਮ ਸਿੰਘ ਮਜੀਠੀਆ ਦਾ ਨਾਮ ਨਹੀਂ ਲਿਆ ਜਾ ਰਿਹਾ ਅਰਵਿੰਦ ਕੇਜਰੀਵਾਲ ਦੇ ਵੱਲੋਂ। ਹਾਲਾਂਕਿ ਭਗਵੰਤ ਮਾਨ ਵੀ ਉਸ ਤਰੀਕੇ ਨਾਲ ਇਲਜ਼ਾਮ ਲਾਉਣ ਤੋਂ ਡਰ ਰਹੇ ਹੈ, ਪਰ ਇੱਕ ਕਹਿੰਦੇ ਆ ਕਿ ਇੱਕ ਨਾਭੇ ਬੈਠਾ, ਸਿੱਧੇ ਤੌਰ ਤੇ ਨਾਂ ਲੈਣ ਤੋਂ ਡਰਦੇ ਹੈ, ਅਰਵਿੰਦ ਕੇਜਰੀਵਾਲ ਵੀ ਡਰਦੇ ਹੈ। ਤਾਂ ਇਸ ਤਰੀਕੇ ਦੇ ਨਾਲ ਇਹ ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਮੂਰਖ ਬਣਾ ਰਿਹਾ, ਲੋਕਾਂ ਦੀਆਂ ਦੁਸ਼ਮਣੀਆਂ ਪਵਾ ਰਿਹਾ। ਬਾਹਰ ਕੁਝ ਮੀਡੀਆ ਦੇ ਵਿੱਚ ਹੋਰ ਦਿਖਾਇਆ ਜਾ ਰਿਹਾ ਔਰ ਪਰਦੇ ਦੇ ਪਿੱਛੇ ਕਹਾਣੀ ਇਹ ਹੈ ਕਿ ਡਰਦੇ ਨਾਮ ਲੈਣ ਤੋਂ ਵੀ ਹੈ ਔਰ ਫਿਰ ਮੁਆਫੀਆਂ ਵੀ ਮੰਗ ਜਾਂਦੇ ਆ। ਹੋਰ ਵੱਡੀਆਂ ਅਪਡੇਟਸ ਦੇ ਲਈ ਜੁੜੇ ਰਹੋ ਰੋਜ਼ਾਨਾ ਲੋਕਰਾ ਟੀਵੀ ਦੇ ਨਾਲ।